ਕਲਕੱਤਾ ਜ*ਬਰ ਜਨਾ*ਬ ਮਾਮਲੇ 'ਚ ਵਿਸ਼ਾਲ ਰੋਸ ਪ੍ਰਦਰਸ਼ਨ।
1 2 3 4 नहीं सहेंगे अत्याचार। 1 2 3 4 नहीं सहेंगे अत्याचार।
ਬੜਾ ਦਰਦਨਾਕ ਤੇ ਹੌਲਨਾਕ ਇਹ ਹਾਦਸਾ ਹੋਇਆ ਜਿਹੜਾ ਕਲਕੱਤੇ ਵਿਖੇ ਹੋਇਆ। ਇਹ ਅੱਜ ਪਹਿਲੀ ਵਾਰੀ ਨਹੀਂ ਹੋਇਆਗਾ। ਸਾਡੀਆਂ ਸੈਂਕੜਾ ਬੇਟੀਆਂ ਜਿਹੜੀਆਂ ਕਈ ਤਾਂ ਅਖਬਾਰਾਂ 'ਚ ਆ ਜਾਂਦੀਆਂ, ਕਈ ਵਿਚਾਰੀਆਂ ਅਖਬਾਰਾਂ 'ਚ ਜਾਂ ਮੀਡੀਆ 'ਚ ਵੀ ਨਹੀਂ ਇਹ ਖਬਰ ਆਉਂਦੀ ਗੀ।
ਸਮਾਜ ਸੇਵੀ ਸੰਗਠਨਾਂ ਕੀਤਾ ਕੈਂਡਲ ਮਾਰਚ।
ਸਾਡੀ ਧਰਤੀ ਮਹਾਭਾਰਤ ਦੀ ਰਹੀ ਹੈ। ਕੁਰੂਕਸ਼ੇਤਰ ਦੀ ਮਿੱਟੀ ਦੇ ਵਿੱਚ ਅੱਜ ਵੀ ਲਾਲ ਰੰਗ ਬੋਲਦਾ। ਜੇ ਦੇਖਿਆ ਜਾਵੇ, ਅੱਜ ਅਸੀਂ ਠਾਉਣ ਆਏ ਆ। ਇਹ ਜੇ ਤੁਹਾਨੂੰ ਰਸ਼ ਦੇਖ ਰਿਹਾ, ਇੱਕ ਰਸ਼ ਨਹੀਂ, ਇੱਕ ਭਾਵਨਾ, ਇਮੋਸ਼ਨ ਹੈ।
ਬਹੁਤ ਮੈਂ ਕਹਿੰਦਾ ਸਾਡੀਆਂ ਮਹਿਲਾਵਾਂ, ਬੱਚੀਆਂ ਸਾਡੀਆਂ ਸੇਫ ਕਿਵੇਂ ਰਹਿ ਸਕਦੀਆਂ ਜੇ ਅਜਿਹੇ ਹਾਲਾਤ ਹੈ?
We want justice. We want justice. We want justice.
ਇਹ ਡਾਕਟਰ ਜਿਹੜੀ ਸਾਡੀ ਬੇਟੀ ਕਲਕੱਤੇ ਦੇ ਵਿੱਚ ਉਹਦਾ ਨਾਲ ਰੇਪ ਕਰਨ ਤੋਂ ਬਾਅਦ ਉਹਦੀ ਹੱਤਿਆ ਕੀਤੀ ਗਈ, ਉਹਦੀ ਸਖਤ ਸ਼ਬਦਾਂ ਦੀ ਨਿੰਦਾ ਕਰਦੇ ਹਾਂ।
ਇਹ ਸਰਕਾਰਾਂ ਨੂੰ ਇਹ 'ਚ ਸਖਤ ਕਾਨੂੰਨ ਬਣਾਉਣਾ ਚਾਹੀਦਾ ਜਿਹਦੇ ਵਿੱਚ ਮੈਕਸਿਮਮ ਟ੍ਰਾਇਲ 3 ਮਹੀਨੇ ਤੱਕ ਕਰਕੇ ਤੇ ਪੂਰੀ ਸਖਤ ਸਜ਼ਾ ਜਿਹੜੀ ਐਕਸਟ੍ਰੀਮ ਹੁੰਦੀ ਹੈ, ਉਹ ਸਭ ਨੂੰ ਪਤਾ ਆਪਾਂ ਨੂੰ ਐਕਸਟ੍ਰੀਮ ਸਜ਼ਾ ਕੀ ਹੁੰਦੀ ਹੈ, ਉਸ ਤੋਂ ਘੱਟ ਇਹਦੇ 'ਚ ਸਜ਼ਾ ਨਹੀਂ ਚਾਹੀਦੀ।
ਅਪੀਲ ਹੈਗੀ ਹੈ ਭਾਰਤ ਦੀ ਸਰਕਾਰ ਨੂੰ ਕਿ ਜਿਹੜਾ ਇਹ ਕੇਸ ਹੈਗਾ, ਇਹ ਆਨਰੇਬਲ ਸੁਪਰੀਮ ਕੋਰਟ ਦੇ ਹੱਥਾਂ ਤੋਂ ਐਕਸਪੀਡੀਏਟ ਹੋ ਕੇ 3 ਮਹੀਨਿਆਂ ਦੇ ਵਿੱਚ ਵਿੱਚ ਖਤਮ ਹੋ ਜਾਏ ਤੇ ਜਲਦੀ ਤੋਂ ਜਲਦੀ ਜਿਹੜੇ ਇਹ ਕਾਤਲ ਹੈਗੇ ਆ, ਠੀਕ ਹੈ, ਜਿਹੜੇ ਇਹਨੇ ਦਰਿੰਦੇ ਹੈਗੇ ਆ, ਇਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ।
ਔਰ ਸਾਡਾ ਪ੍ਰੋਟੈਸਟ ਇਹੀ ਹੈ ਕਿ ਉਸ ਡਾਕਟਰ ਸਾਹਿਬਾਨ, ਸਾਡੀ ਭੈਣ ਨੂੰ ਇਨਸਾਫ ਮਿਲੇ ਅਤੇ ਜਿਹੜੀਆਂ ਵੀ ਡਾਕਟਰਾਂ ਦੀਆਂ ਮੰਗਾਂ ਉਹ ਬਿਲਕੁਲ ਜਾਇਜ਼ ਨੇ, ਸਰਕਾਰ ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਮੰਨੇ। No safety, no duty, no safety, no duty.
ਇਹ ਅਰਬ ਕੰਟਰੀਜ਼ ਆ ਜਿਹੜੀਆਂ, ਉਹਨਾਂ ਵਾਂਗੂ ਸਾਡਾ ਇੱਥੇ ਕਾਨੂੰਨ ਸਖਤ ਹੋਣਾ ਚਾਹੀਦਾ ਤਾਂ ਕਿ ਕਿਸੇ ਦਰਿੰਦੇ ਦੀ ਹਿੰਮਤ ਨਾ ਹੋਵੇ ਇਹੋ ਜਿਹੇ ਘਿਨਾਉਣੇ ਕਾਂਡ ਕਰਨ ਦੀ।
ਅੱਜ ਬਾਹਰ ਅੱਗ ਹੈ, ਕੱਲ ਸਾਡੇ ਘਰ ਵਿੱਚ ਆ ਸਕਦੀ ਹੈ। ਜੇ ਅੱਜ ਅਸੀਂ ਇਸ ਦਾ ਵਿਰੋਧ ਨਾ ਕਰਾਂਗੇ, ਕੱਲ ਨੂੰ ਸਾਡੇ ਘਰ ਤੱਕ ਅੱਗ ਹੋਣੀ ਲਾਜ਼ਮੀ ਹੈ।
ਸਰਕਾਰ ਮੂਹਰੇ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ।
ਸਰਕਾਰ ਦੀ ਵੀ ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਵੀ ਇਹ ਬੱਚੀਆਂ ਸਾਡੀਆਂ ਸੇਫ ਨਹੀਂ, ਡਾਕਟਰ ਸੇਫ ਨਹੀਂ। ਇਹ ਬਹੁਤ ਮੰਦਭਾਗੀ ਘਟਨਾ ਹੈ।
ਬੀਤੇ ਦਿਨੀ ਕਲਕੱਤਾ 'ਚ ਇੱਕ ਮਹਿਲਾ ਡਾਕਟਰ ਨਾਲ ਜ*ਬਰ ਜਨਾ*ਬ ਅਤੇ ਹੱ*ਤਿਆ ਮਾਮਲੇ 'ਚ ਅੱਜ ਸ੍ਰੀ MUKTSAR ਸਾਹਿਬ ਵਿਖੇ ਸਮਾਜ ਸੇਵੀ ਸੰਗਠਨਾਂ ਵੱਲੋਂ ਕੈਂਡਲ ਮਾਰਚ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ 'ਚ ਸਮਾਜਿਕ, ਧਾਰਮਿਕ ਅਤੇ ਰਾਜਸੀ ਸੰਗਠਨਾਂ ਦੇ ਆਗੂ ਪਹੁੰਚੇ। ਸ੍ਰੀ MUKTSAR ਸਾਹਿਬ ਵਿਖੇ ਵੱਖ-ਵੱਖ ਸਮਾਜ ਸੇਵੀ ਸੰਗਠਨਾਂ ਦੇ ਸੱਦੇ ਤੇ ਕਲਕੱਤਾ 'ਚ ਮਹਿਲਾ ਡਾਕਟਰ ਨਾਲ ਬਲਾਤਕਾਰ ਅਤੇ ਬੇਰਹਿਮੀ ਨਾਲ ਹੱ*ਤਿਆ ਦੇ ਵਿਰੋਧ 'ਚ ਕੈਂਡਲ ਮਾਰਚ ਕੀਤਾ ਗਿਆ। ਇਸ ਦੌਰਾਨ ਵੱਖ-ਵੱਖ ਰਾਜਸੀ, ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਵੱਡੀ ਗਿਣਤੀ 'ਚ ਇਕੱਤਰ ਨੌਜਵਾਨਾਂ ਨੇ ਇਨਸਾਫ ਦੀ ਮੰਗ ਕੀਤੀ। ਇਸ ਮੌਕੇ ਬੁਲਾਰਿਆਂ ਨੇ ਕਿਹਾ ਕਿ ਬਹੁਤ ਮੰਦਭਾਗੀ ਘਟਨਾ ਹੈ। ਬੁਲਾਰਿਆਂ ਇਹ ਵੀ ਕਿਹਾ ਕਿ ਇਸ ਪ੍ਰਦਰਸ਼ਨ ਦੇ ਪਿੱਛੇ ਮੁੱਖ ਉਦੇਸ਼ ਪੀੜਤ ਡਾਕਟਰ ਨੂੰ ਤੁਰੰਤ ਇਨਸਾਫ ਦਿਵਾਉਣਾ ਹੈ। ਇਸ ਤੋਂ ਇਲਾਵਾ ਸਰਕਾਰੀ ਸਿਹਤ ਸੰਸਥਾਵਾਂ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣ ਅਤੇ ਡਾਕਟਰਾਂ ਤੇ ਸਿਹਤ ਕਰਮਚਾਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਉਹਨਾਂ ਕਿਹਾ ਕਿ ਕਲਕੱਤਾ 'ਚ ਮਹਿਲਾ ਡਾਕਟਰ ਨਾਲ ਵਾਪਰੀ ਘਟਨਾ ਬੇਰਹਿਮੀ ਦਾ ਸਬੂਤ ਹੈ। ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਕਥਿਤ ਦੋਸ਼ੀਆਂ ਨੂੰ ਅਜਿਹੀਆਂ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ ਕਿ ਭਵਿੱਖ 'ਚ ਅਜਿਹੀ ਕੋਈ ਘਟਨਾ ਨਾ ਵਾਪਰੇ।
ਦੇਖਦੇ ਹੋ ਜਿਹੜਾ ਇੱਕ ਕਾਨੂੰਨ
ਬੜਾ ਦਰਦਨਾਕ ਤੇ ਹੌਲਨਾਕ ਇਹ ਹਾਦਸਾ ਹੋਇਆ ਜਿਹੜਾ ਕਲਕੱਤੇ ਵਿਖੇ ਹੋਇਆ। ਇਹ ਅੱਜ ਪਹਿਲੀ ਵਾਰੀ ਨਹੀਂ ਹੋਇਆਗਾ। ਸਾਡੀਆਂ ਸੈਂਕੜਾ ਬੇਟੀਆਂ ਜਿਹੜੀਆਂ ਕਈ ਤਾਂ ਅਖਬਾਰਾਂ 'ਚ ਆ ਜਾਂਦੀਆਂ, ਕਈ ਵਿਚਾਰੀਆਂ ਅਖਬਾਰਾਂ 'ਚ ਜਾਂ ਮੀਡੀਆ 'ਚ ਵੀ ਨਹੀਂ ਇਹ ਖਬਰ ਆਉਂਦੀ ਗੀ। ਔਰ ਇਹਦੇ ਲਈ ਬੜੇ ਸਖਤ ਕਾਨੂੰਨ ਬਣਨੇ ਚਾਹੀਦੇ ਆ। ਜਿਵੇਂ ਹੁਣੇ ਸਾਡਾ ਬੱਚਾ ਬੋਲ ਕੇ ਗਿਆ ਕਿ ਅਰਬ ਕੰਟਰੀਜ਼ ਆ ਜਿਹੜੀਆਂ, ਉਹਨਾਂ ਵਾਂਗੂ ਸਾਡਾ ਇੱਥੇ ਕਾਨੂੰਨ ਸਖਤ ਹੋਣਾ ਚਾਹੀਦਾ ਤਾਂ ਕਿ ਕਿਸੇ ਦਰਿੰਦੇ ਦੀ ਹਿੰਮਤ ਨਾ ਹੋਵੇ ਇਹੋ ਜਿਹੇ ਘਿਨਾਉਣੇ ਕਾਂਡ ਕਰਨ ਦੀ। ਸੋ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਔਰ ਖਾਸ ਕਰਕੇ ਜਿਹੜੇ ਸੁਪਰੀਮ ਕੋਰਟ ਦੇ ਜੱਜਿਸ ਦਾ ਇੱਕ ਬੈਂਚ ਬਹਿਣਾ ਚਾਹੀਦਾ, ਕਾਨੂੰਨ ਦੇ ਵਿੱਚ ਅਮੈਂਡਮੈਂਟ ਹੋਣੀ ਚਾਹੀਦੀ ਹੈ ਕਿ ਪਹਿਲਾਂ ਦਿੱਲੀ ਵਰਗੇ ਕਿਹੋ ਜਿਹੇ ਨਿਰਭਇਆ ਕਾਂਡ ਹੋਇਆ, ਹੋਰ ਇਹੋ ਜਿਹੇ ਸੈਂਕੜੇ ਕਾਂਡ ਹੋਏ, ਇਹੋ ਜਿਹੇ ਦਰਿੰਦਿਆਂ ਦੀ ਜਿਹੜੀ ਹਿੰਮਤ ਵੱਧਦੀ ਰਹਿੰਦੀ ਆ ਕਿ ਅਸੀਂ ਤਾਂ ਜ਼ਮਾਨਤਾਂ ਦੇ ਬਾਹਰ ਆ ਜਾਣਾ, ਨਾਲ ਦੀ ਨਾਲ ਫਾਂਸੀ ਜਾਂ ਚੌਂਕ 'ਚ ਖੜਾ ਕੇ ਇਹੋ ਜਿਹੇ ਦਰਿੰਦਿਆਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਆ। ਅੱਜ ਮੈਂ ਸ਼੍ਰੀ MUKTSAR ਸਾਹਿਬ ਦੀ ਯੂਥ ਦਾ ਬੜਾ ਧੰਨਵਾਦੀ ਹਾਂ ਕਿ ਵੱਡੇ ਬਜ਼ੁਰਗਾਂ ਨੂੰ ਵੀ ਉਹਨਾਂ ਨੇ ਜਾਗਰੂਕ ਕੀਤਾ ਕਿ ਸੜਕਾਂ ਤੇ ਆਉਣਾ ਪੈਣਾ। ਅੱਜ ਇਹ ਜਿਹੜਾ ਯੂਥ ਜਿਹੜਾ MUKTSAR ਦਾ ਸੜਕਾਂ ਤੇ ਨਿਕਲਿਆ, ਕੱਲ ਪਰਸੋਂ ਡਾਕਟਰਾਂ ਨੇ, ਹੋਰ ਜਥੇਬੰਦੀਆਂ ਨੇ ਵੀ ਇਹ ਜਿਹੜਾ ਰੋਸ ਮਨਾਇਆ, ਇਹ ਹਿੰਦੁਸਤਾਨ ਦੇ ਕੋਨੇ-ਕੋਨੇ ਦੇ ਵਿੱਚ।
ਕਾਰਨ ਹੈ ਜਿਹੜਾ ਅੱਜ ਪ੍ਰੋਟੈਸਟ ਕਰ ਰਹੇ ਆ?
ਦੇਖੋ, ਜਿਹੜਾ ਕਲਕੱਤੇ ਵਿੱਚ ਹੋਇਆ, ਬਹੁਤ ਹੀ ਦੁਖਦਾਇਕ ਘਟਨਾ ਹੋਈ ਹੈ। ਮੈਂ ਇੱਕ ਹੀ ਗੱਲ ਕਹੂੰਗੀ, ਜਦੋਂ ਵੀ ਔਰਤਾਂ ਨਾਲ ਕੁਝ ਹੁੰਦਾ ਹੈ, ਉਹ ਇਹ ਪੁੱਛਦੇ ਉਹ ਰਾਤ ਨੂੰ ਕਰਦੀ ਕੀ ਪਈ ਸੀ ਉੱਥੇ, ਕਿਹਦੇ ਨਾਲ ਸੀ, ਕੀ ਪਾਇਆ ਸੀ। ਅਕਸਰ ਇਹੀ ਸਵਾਲ ਕੀਤਾ ਜਾਂਦਾ। ਪਰ ਹੁਣ ਅੱਜ ਦੀ ਘੜੀ ਵਿੱਚ ਤੁਸੀਂ ਦੇਖ ਲਓ ਆਪਾਂ ਕਿੱਥੇ ਖੜੇ ਹਾਂ। ਉਹ ਇੱਕ ਡਾਕਟਰ ਸੀ, ਦੂਜਿਆਂ ਦੀ ਜਾਨ ਬਚਾ ਰਹੀ ਸੀ।
ਦੂਜਿਆਂ ਦੀ ਜਾਨ ਬਚਾਉਣ ਦੀ ਕੀਮਤ ਅੱਜ ਇਹ ਹੈ ਕਿ ਉਹਨੂੰ ਆਪਦੀ ਜਾਨ ਦੇਣੀ ਪਈ। ਉਹ ਇੱਕ ਡਾਕਟਰ ਸੀ, ਚਿੱਟੇ ਕੋਟ ਵਿੱਚ ਸੀ। ਹੁਣ ਕਿੱਥੇ ਗਏ ਐਲੀਗੇਸ਼ਨਸ ਜਿਹੜੇ ਕੁੜੀਆਂ ਤੇ ਲੱਗਦੇ ਆ ਕਿ ਉਹ ਕਿਹਦੇ ਨਾਲ ਫਿਰਦੀ ਸੀ ਰਾਤ ਨੂੰ, ਜਾਂ ਕਿਉਂ ਗਈ ਸੀ, ਜਾਂ ਕਿਹੜੇ ਕੀ ਪਾਇਆ ਹੋਇਆ ਸੀਗਾ, ਉਹਦੇ ਤੇ ਲੱਗਦੇ ਸੀ। ਅੱਜ ਉਹ ਸਾਰੇ ਸਵਾਲਾਂ ਅੱਜ ਚੁੱਪ ਨੇ ਅੱਜ ਉਹ। ਤੇ ਹੁਣੇ ਮੈਨੂੰ ਰੀਸੈਂਟਲੀ ਖਬਰ ਪਤਾ ਲੱਗੀ ਹੈ ਕਿ ਪ੍ਰੋਟੈਸਟ ਜਿਹੜੇ ਕਲਕੱਤਾ ਨੇ, ਉਹ ਉਹਨਾਂ ਤੇ ਵੀ ਬੈਨ ਲਾਇਆ ਦਿੱਤਾ ਗਿਆ, ਧਾਰਾ ਲੱਗ ਗਈ ਹੈ ਉੱਥੇ। ਮਤਲਬ ਕਿੱਥੇ ਜਾਵੇ ਆਮ ਇਨਸਾਨ? ਆਮ ਇਨਸਾਨ ਕੀ ਕਹਿ ਰਿਹਾ ਹੈਗਾ ਕਿ ਸਾਡੀ ਗੱਲ ਸੁਣੀ ਜਾਵੇ, ਆਵਾਜ਼ ਉਠਾਈ ਜਾਵੇ। ਪ੍ਰੋਟੈਸਟ ਤੇ ਬੈਨ ਕਰਤਾ, ਕੋਈ ਕਾਰਵਾਈ ਨਹੀਂ ਹੋ ਰਹੀ। ਤਾਂ ਇਸ ਲਈ ਅੱਜ ਅਸੀਂ ਇਕੱਠੇ ਹੋਏ ਹਾਂ ਇੱਥੇ, ਇਸ ਕਰਕੇ ਇਕੱਠੇ ਹੋਏ ਹਾਂ ਕਿ ਜਲਦੀ ਤੋਂ ਜਲਦੀ ਫਾਸਟ ਕੋਰਟ ਵਿੱਚ ਇਹਨੂੰ ਲੈ ਕੇ ਜਾਇਆ ਜਾਵੇ ਮੁਕੱਦਮਾ, ਜਲਦੀ ਤੋਂ ਜਲਦੀ ਇਸ ਚੀਜ਼ ਦਾ ਅੰਜਾਮ ਨਿਕਲੇ। ਅਸੀਂ ਕੁੜੀਆਂ ਸੇਫਟੀ ਨਹੀਂ ਮਹਿਸੂਸ ਕਰ ਰਹੇ। ਰਾਤ ਨੂੰ ਅਸੀਂ 8 ਵਜੇ ਜਾਈਏ, 7 ਵਜੇ ਜਾਈਏ, ਸਾਡੇ ਤੇ ਕੁਐਸਚਨਸ ਰਾਈਜ਼ ਹੁੰਦੇ ਸੀ, ਪਰ ਅੱਜ ਕੀ? ਇਸ ਕਰਕੇ ਅੱਜ ਅਸੀਂ ਇਕੱਠੇ ਹੋਏ ਹਾਂ ਕਿ ਇਸ ਚੀਜ਼ ਤੋਂ ਜਲਦ ਤੋਂ ਜਲਦ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਤਾਂ ਕਿ ਆਉਣ ਵਾਲੀ ਪੀੜ੍ਹੀ ਲਈ ਵੀ ਇੱਕ ਆਪਾਂ ਅੱਛਾ ਫਿਊਚਰ ਤੈਅ ਰੱਖ ਸਕੀਏ। ਬਸ।
ਕਿਵੇਂ ਦੇਖਦੇ ਹੋ ਕਿ ਜਿਸ ਤਰ੍ਹਾਂ ਦੇ ਨਾਲ ਕੁੜੀਆਂ ਨੂੰ ਬਚਾਉਣ ਦੀ ਗੱਲ ਕੀਤੀ ਜਾਂਦੀ ਆ, ਕਿਹਾ ਜਾਂਦਾ ਕੁੜੀਆਂ ਨੂੰ ਕੰਜਕਾਂ ਬਿਠਾਈਆਂ ਜਾਂਦੀਆਂ, ਕੁੜੀਆਂ ਨੂੰ ਪੂਜਿਆ ਜਾਂਦਾ ਨਾ, ਤੇ ਇਸ ਦੇਸ਼ ਦੇ ਵਿੱਚ ਅਜਿਹੀ ਘਿਨਾਉਣੀ ਹਰਕਤ ਹੋ ਜਾਣੀ, ਕਿਵੇਂ ਦੇਖਦੇ ਹੋ?
ਜੀ। ਜੀ, ਦੇਖੋ ਜੀ, ਮੈਂ ਤਾਂ ਇਹ ਚੀਜ਼ ਹੀ ਮੰਨਦੀ ਹੈਗੀ ਹੈ ਕਿ ਵੀ ਇੱਕ ਤਾਂ ਸੋਚ ਰੱਖਣੀ, ਇੱਕ ਕਹਿਣਾ ਤੇ ਇੱਕ ਕਰਨੀ 'ਚ ਬਹੁਤ ਫਰਕ ਹੈਗਾ। ਆਪਾਂ ਕਹਿ ਦਿੰਦੇ ਆ ਕਿ ਕੰਜਕਾਂ ਬਿਠਾਈਆਂ ਗਈਆਂ, ਹੁਣ ਦੁਰਗਾ ਕਲਕੱਤੇ ਵਿੱਚ ਹੁਣ ਦੁਰਗਾ ਅਸ਼ਟਮੀ ਹੋਊਗੀ, ਬਹੁਤ ਵੱਡਾ ਫੈਸਟੀਵਲ ਹੋਣ ਜਾ ਰਿਹਾ ਹੈ, ਪਰ ਫਿਰ ਵੀ ਉਹੋ ਜਿਹੀ ਜਗ੍ਹਾ ਤੇ ਜੇ ਕੁਝ ਹੋ ਰਿਹਾ ਹੈ ਤਾਂ ਇੱਥੋਂ ਪਤਾ ਲੱਗਦਾ ਕਿ ਆਪਾਂ ਬਹੁਤ ਪਿੱਛੇ ਹਾਂ, ਆਪਾਂ ਬਹੁਤ ਲੈਕ ਕਰ ਰਹੇ ਹਾਂ। ਹਜੇ ਇੰਡੀਪੈਂਡੈਂਸ ਹੁਣੇ ਬੀਤਿਆ ਹੈ। ਮੈਂ ਤਾਂ ਇਹ ਕਹੂੰਗੀ ਕਿ ਉਹ ਹੈਪੀ ਇੰਡੀਪੈਂਡੈਂਸ ਨਹੀਂ ਹੈਗਾ। ਹੈਪੀ ਹੋਣ ਵਾਸਤੇ ਇੰਡੀਪੈਂਡੈਂਸ ਜ਼ਰੂਰ ਹੈ, ਹੈਪੀ ਹੋਣ ਵਾਸਤੇ ਹਜੇ ਬਹੁਤ ਆਪਾਂ ਨੂੰ ਲੰਬਾ ਸਫ਼ਰ ਤੈਅ ਕਰਨਾ ਪੈਣਾ ਹੈ। ਤੇ ਇਸ ਕਰਕੇ ਸਿਰਫ ਔਰਤਾਂ ਹੀ ਨਹੀਂ ਬਲਕਿ ਜੈਂਟਸ ਲਈ ਵੀ, ਸਭ ਲਈ ਇੱਕ ਸਬਕ ਹੈ। ਅੱਜ ਕੱਲ੍ਹ ਅੱਗੇ ਆਪਾਂ ਸੋਚਦੇ ਸੀ ਯਾਰ ਡੌਰੀ ਹੈ, ਕੁੜੀਆਂ ਨਾ ਪੈਦਾ ਹੋਣ, ਭਰੂਣ ਹੱਤਿਆ ਹੁੰਦੀ ਸੀ। ਹੁਣ ਸੋਚਣਗੇ ਸੇਫਟੀ ਨਹੀਂ ਹੈਗੀ, ਕੁੜੀਆਂ ਨਾ ਹੋਣ। ਇਸ ਕਰਕੇ ਬਹੁਤ ਕੜੀ ਸਜ਼ਾ ਦੇਣੀ ਜ਼ਰੂਰੀ ਹੈ, ਮੈਂ ਮੰਨਦੀ ਹਾਂ।
ਕਿਹੋ ਜਿਹੀ ਤੁਹਾਨੂੰ ਕੀ ਲੱਗਦਾ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਕਿ ਇਹੋ ਜਿਹੀ ਘਿਨਾਉਣੀ ਹਰਕਤ ਅੱਗੇ ਤੋਂ ਹੋਵੇ ਨਾ?
ਦੇਖੋ, ਇਹਦੇ ਲਈ ਜਸਟਿਸ ਬੈਠੇ ਨੇ, ਉੱਪਰ ਬੈਠੇ ਨੇ ਸਾਰੇ ਸੁਪਰੀਮ ਕੋਰਟ ਵਿੱਚ, ਉਹ ਅੱਛੀ ਤਰ੍ਹਾਂ ਜਾਣਦੇ ਨੇ। ਰੂਲਸ ਲਾਜ਼ ਅੱਗੇ ਵੀ ਬਣ ਚੁੱਕੇ ਨੇ, ਲਾਜ਼ ਅੱਗੇ ਵੀ ਬਹੁਤ ਬਣ, ਹੁਣ ਲੋੜ ਹੈ ਇੰਪਲੀਮੈਂਟੇਸ਼ਨ ਦੀ। That's it.
ਕਹਿੰਦੇ ਉਹਨਾਂ ਨੂੰ ਐਕਸਪੀਡੀਟ ਹੋ ਕੇ 3 ਮਹੀਨੇ ਦੇ ਵਿੱਚ।
ਕਿ ਉਹਨਾਂ ਨੂੰ ਫਾਸਟ ਟ੍ਰਾਇਲ ਚੱਲੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਸਾਡੀ
ਮਾਮਲਾ ਵੀਰੇ ਜਿਹੜਾ ਪ੍ਰੋਟੈਸਟ ਕਰ ਰਹੇ ਹੋ, ਕੀ ਕਾਰਨ?
ਦੇਖੋ ਜੀ, ਅੱਜ ਜਗਾਉਣ ਲਈ ਆਏ ਆ। ਸਾਡੀ ਧਰਤੀ ਮਹਾਭਾਰਤ ਦੀ ਰਹੀ ਹੈ, ਕੁਰੂਕਸ਼ੇਤਰ ਦੀ ਮਿੱਟੀ ਦੇ ਵਿੱਚ ਅੱਜ ਵੀ ਲਾਲ ਰੰਗ ਬੋਲਦਾ। ਜੇ ਦੇਖਿਆ ਜਾਵੇ ਅੱਜ ਅਸੀਂ ਠਾਉਣ ਆਏ ਆ, ਇਹ ਜੇ ਤੁਹਾਨੂੰ ਰਸ਼ ਦੇਖ ਰਿਹਾ, ਇੱਕ ਰਸ਼ ਨਹੀਂ, ਇੱਕ ਭਾਵਨਾ, ਇਮੋਸ਼ਨ ਹੈ। ਕਿਸੇ ਨੂੰ ਫੋਨ ਕਰਕੇ ਸੱਦਿਆ ਨਹੀਂ ਗਿਆਗਾ, ਇੱਕ ਮੈਸੇਜ ਦੇ ਉੱਤੇ ਇੰਨਾ ਇਕੱਠ ਹੋਇਆ। ਇਹ ਪੀੜਾ ਬੋਲਦੀ ਆ ਸਾਰਿਆਂ ਦੇ ਵਿੱਚ। ਕੱਲ ਨੂੰ ਅੱਜ ਬਾਹਰਲਾ ਕੋਈ ਮੈਂਬਰ, ਕਲਕੱਤਾ ਬਹੁਤ ਦੂਰ ਹੈ ਸਾਡੇ ਤੋਂ, ਪਰੰਤੂ ਜੇ ਕੱਲ ਨੂੰ ਸਾਡੇ ਅੱਜ ਬਾਹਰ ਆ ਗਿਆ, ਕੱਲ ਸਾਡੇ ਘਰ ਵਿੱਚ ਆ ਸਕਦੀ ਹੈ। ਜੇ ਅੱਜ ਅਸੀਂ ਇਸ ਦਾ ਵਿਰੋਧ ਨਾ ਕਰਾਂਗੇ, ਕੱਲ ਨੂੰ ਸਾਡੇ ਘਰ ਤੱਕ ਅੱਗ ਹੋਣੀ ਲਾਜ਼ਮੀ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਜੋ ਅੱਜ ਮਸ਼ਾਲਾਂ ਚੱਕੀਆਂ ਹੋਈਆਂ ਨੇ, ਹੱਥ 'ਚ ਬੈਨਰ ਫੜੇ ਹੋਏ ਨੇ, ਵੀ ਅਸੀਂ ਇੱਕ ਜਸਟਿਸ ਮੰਗ ਰਹੇ ਹਾਂ, ਇਹ ਸਾਨੂੰ ਦਿੱਤਾ ਜਾਵੇ। ਦਰਿੰਦਿਆਂ ਨੂੰ ਚੌਂਕ ਦੇ ਵਿੱਚ ਖੜਾ ਕਰਕੇ ਅਰੇਬੀ ਕੰਟਰੀਜ਼ ਵਾਂਗੂ ਗੋਲੀ ਮਾਰ ਦੇਣੀ ਚਾਹੀਦੀ ਹੈ। ਬਾਕੀ ਅਥਾਰਟੀ ਸਭ ਜਾਣਦੀਆਂ ਨੇ ਕਿਹੜੇ ਲਾਅ ਪਾਸ ਕਰਕੇ ਡਰ ਦਾ ਮਾਹੌਲ ਬਣਾਉਣਾ ਪੈਣਾ ਹੈ ਜੇਕਰ ਇਸ ਨੂੰ ਰੋਕਣਾ ਹੈ ਤਾਂ। ਅਸੀਂ ਅਰੇਬਿਕ ਕੰਟਰੀਜ਼ ਵਾਲਾ ਰੂਲ ਮੰਗਦੇ ਹਾਂ ਇੱਥੇ, ਤਾਂ ਜੋ ਕਰਨ ਤੋਂ ਪਹਿਲਾਂ ਇਹੋ ਜਿਹਾ ਕੁਝ ਵੀ ਹਾਦਸਾ ਅਗਲਾ 25 ਵਾਰੀ ਸੋਚੇ। ਸਾਡੇ ਵੱਲੋਂ ਇਹੀ ਬੇਨਤੀ ਹੈ ਤੇ ਅਸੀਂ ਹਾਈ ਕਮਾਂਡ ਨੂੰ ਇਹੀ ਕਹਿੰਦੇ ਆ, ਹੱਥ ਬੰਨ੍ਹ ਕੇ ਕਹਿੰਦੇ ਆ ਕਿ ਕਿਰਪਾ ਕਰਕੇ ਸਖਤ ਤੋਂ ਸਖਤ ਰੂਲ ਬਣਾਏ ਜਾਣ। ਇਸੇ ਨਾਲ ਮੈਂ ਵਿਦਾ ਲਾਂ।
ਮਾੜੀ ਗੱਲ ਹੈ, ਮੰਦਭਾਗੀ ਘਟਨਾ ਹੈ। ਅੱਗੇ ਵੀ ਪਹਿਲਾਂ ਕਈ ਘਟਨਾ ਹੋ ਚੁੱਕੀਆਂ। ਬਹੁਤ ਮੈਂ ਕਹਿੰਦਾ ਸਾਡੀਆਂ ਮਹਿਲਾਵਾਂ, ਬੱਚੀਆਂ ਸਾਡੀਆਂ ਸੇਫ ਕਿਵੇਂ ਰਹਿ ਸਕਦੀਆਂ ਜੇ ਅਜਿਹੇ ਹਾਲਾਤ ਹੈ? ਤੇ ਤਾਂ ਸਰਕਾਰ ਨੂੰ, ਗਵਰਨਮੈਂਟ ਨੂੰ, ਕੇਂਦਰ ਸਰਕਾਰ ਨੂੰ ਔਰ ਉੱਥੋਂ ਦੀ ਸਰਕਾਰ ਨੂੰ ਸੰਗਿਆਨ ਲੈਣਾ ਚਾਹੀਦਾ ਹੈ ਔਰ ਸਜ਼ਾ ਨਹੀਂ, ਸਖਤ ਤੋਂ ਸਖਤ ਸਜ਼ਾ ਦੇ ਕੇ ਅੱਗੇ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਦਰਿੰਦਿਆਂ ਨੂੰ ਇੱਕ ਸਬਕ ਮਿਲਣਾ ਚਾਹੀਦਾ ਹੈ ਕਿ ਅੱਗੇ ਤੋਂ ਇਹ ਜਿਹਾ ਕੁਛ ਘਿਰਨਾ, ਘਿਨਾਉਣੀ ਹਰਕਤ ਨਾ ਹੋਵੇ, ਤਾਂ ਜੋ ਸਾਡੀਆਂ ਮਹਿਲਾਵਾਂ ਹੈ ਉਹ ਸੇਫ ਰਹਿ ਸਕਣ, ਕਿਉਂਕਿ ਲੜਕੀ ਤੇ ਸਾਡੀਆਂ ਮਹਿਲਾਵਾਂ ਇਹ ਦੇਸ਼ ਦਾ ਇੱਕ ਅੰਗ ਹਨ, ਸਾਡਾ ਬਰਾਬਰ ਦਾ ਹੱਕ ਰੱਖਦੀਆਂ ਹਨ। ਤੇ ਜੇ ਇਹ ਸੇਫ ਨਹੀਂ ਤੇ ਅਸੀਂ ਕਿੱਥੇ ਸੇਫ ਹੈ? ਸਾਨੂੰ ਸਾਰੇ ਸਮਾਜ ਨੂੰ ਰਲ ਕੇ, ਸਾਰੇ ਲੋਕਾਂ ਨੂੰ ਰਲ ਕੇ ਇਸ ਗੱਲ ਦੀ ਹਮਾਇਤ ਕਰਨੀ ਚਾਹੀਦੀ ਹੈ ਔਰ ਦਰਿੰਦਿਆਂ ਵਾਸਤੇ ਸਾਨੂੰ ਮੰਗ ਕਰਨੀ ਚਾਹੀਦੀ ਹੈ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
ਪ੍ਰੋਟੈਸਟ ਸਾਰੇ ਸਮਾਜ ਦੇ ਲੋਕ ਕਰ ਰਹੇ ਹੈ। ਇਹ ਡਾਕਟਰ ਜਿਹੜੀ ਸਾਡੀ ਬੇਟੀ ਕਲਕੱਤੇ ਦੇ ਵਿੱਚ ਉਹਦਾ ਨਾਲ ਰੇਪ ਕਰਨ ਤੋਂ ਬਾਅਦ ਉਹਦੀ ਹੱਤਿਆ ਕੀਤੀ ਗਈ, ਉਹਦੀ ਸਖਤ ਸ਼ਬਦਾਂ ਦੀ ਨਿੰਦਾ ਕਰਦੇ ਹਾਂ। ਸਰਕਾਰ ਮੂਹਰੇ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਇਸ ਤਰ੍ਹਾਂ ਦੀ ਘਟਨਾ ਦੁਬਾਰਾ ਕੋਈ ਨਾ ਵਾਪਰੇ, ਉਹ ਦਰਿੰਦਿਆਂ ਨੂੰ ਚੌਂਕ ਦੇ ਵਿੱਚ ਖੜੇ ਕਰਕੇ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹ ਅਸੀਂ ਮੰਗ ਕਰਦੇ ਹਾਂ ਸਾਰੇ ਸਮਾਜ ਦੇ ਲੋਕ।
ਅੱਜ ਪ੍ਰੋਟੈਸਟ ਕੀਤਾ ਗਿਆ ਕਿ ਘਿਨਾਉਣੀ ਜੋ ਹਰਕਤ ਆ ਉਹ ਲੜਕੀ ਦੇ ਨਾਲ।
ਪ੍ਰੋਟੈਸਟ ਜੀ ਆਪਾਂ ਨੂੰ ਕੱਲ ਰੱਖੜੀ ਦਾ ਦਿਨ ਹੈ, ਆਪਾਂ ਨੂੰ ਇਹੋ ਜਿਹੇ ਟਾਈਮ ਤੇ ਪ੍ਰਣ ਲੈਣਾ ਚਾਹੀਦਾ। ਆਪਣਾ ਵੀ ਕੋਈ ਯਾਰ ਦੋਸਤ ਹੁੰਦਾ, ਕੋਈ ਹਾਸੇ ਮਜ਼ਾਕ ਨਾਲ ਵੀ ਕਿਸੇ ਨੂੰ ਟੀਚਰ ਕਰਦਾ, ਆਪਾਂ ਨੂੰ ਉਹਦਾ ਵੀ ਬਾਈਕਾਟ ਕਰਨਾ ਚਾਹੀਦਾ। ਇੱਕ ਪਿੱਛੇ ਜੇ ਕਾਂਡ ਹੋਇਆ ਸੀ ਨਿਰਭਇਆ ਕਾਂਡ, ਉਹਦੇ ਵਿੱਚ ਸਾਰੇ ਦੇਸ਼ 'ਚ ਪ੍ਰੋਟੈਸਟ ਚੱਲੇ ਸੀ। ਐਸੇ ਤਰ੍ਹਾਂ ਹੀ ਜੇ ਸਾਰੇ ਦੇਸ਼ 'ਚ ਪ੍ਰੋਟੈਸਟ ਚੱਲਣ ਤੇ ਸਰਕਾਰਾਂ ਵੀ ਜਾਗਣਗੀਆਂ। ਉਹ ਦਿੱਲੀ ਵਰਗੇ ਸ਼ਹਿਰ 'ਚ ਹੋਇਆ ਸੀ, ਜਿੱਥੇ ਆਪਾਂ ਨੂੰ ਪਤਾ ਜੀ ਰਾਤ ਨੂੰ ਵੀ ਆਪਾਂ ਨੂੰ ਸੀਟ ਬੈਲਟ ਲਾ ਕੇ ਨਿਕਲਣਾ ਪੈਂਦਾ, ਇੰਨੀ ਸੁਰੱਖਿਆ ਦੇ ਬਾਵਜੂਦ। ਇਸ ਤੋਂ ਜ਼ਿਆਦਾ ਮਾੜੀ ਗੱਲ ਕੀ ਹੋਊਗੀ? ਇਹ ਸਰਕਾਰਾਂ ਨੂੰ ਇਹ 'ਚ ਸਖਤ ਕਾਨੂੰਨ ਬਣਾਉਣਾ ਚਾਹੀਦਾ ਜਿਹਦੇ ਵਿੱਚ ਮੈਕਸਿਮਮ ਟ੍ਰਾਇਲ 3 ਮਹੀਨੇ ਤੱਕ ਕਰਕੇ ਤੇ ਪੂਰੀ ਸਖਤ ਸਜ਼ਾ ਜਿਹੜੀ ਐਕਸਟਰੀਮ ਹੁੰਦੀ ਹੈ, ਉਹ ਸਭ ਨੂੰ ਪਤਾ ਆਪਾਂ ਨੂੰ ਐਕਸਟਰੀਮ ਸਜ਼ਾ ਕੀ ਹੁੰਦੀ ਹੈ, ਉਸ ਤੋਂ ਘੱਟ ਇਹਦੇ 'ਚ ਸਜ਼ਾ ਨਹੀਂ ਚਾਹੀਦੀ, ਫੇਰ ਹੀ ਧੀਆਂ ਭੈਣਾਂ ਸੁਰੱਖਿਅਤ ਰਹਿਣਗੀਆਂ।
ਇਹ ਕੈਂਡਲ ਮਾਰਚ ਜਸਟਿਸ ਦੇ ਲਈ ਹੈ, ਜਸਟਿਸ ਦੀ ਮੰਗ ਦੇ ਲਈ ਹੈ ਤੇ ਭਾਰਤ ਦੀ ਸਰਕਾਰ ਨੂੰ ਜ਼ੋਰਾਂ ਸ਼ੋਰਾਂ ਦੇ ਨਾਲ ਇੰਨੇ ਲੋਕਾਂ ਦਾ ਜੋ ਅਪੀਲ ਹੈਗੀ ਹੈ ਭਾਰਤ ਦੀ ਸਰਕਾਰ ਨੂੰ ਕਿ ਜਿਹੜਾ ਇਹ ਕੇਸ ਹੈਗਾ, ਇਹ ਆਨਰੇਬਲ ਸੁਪਰੀਮ ਕੋਰਟ ਦੇ ਹੱਥਾਂ ਤੋਂ ਐਕਸਪੀਡੀਏਟ ਹੋ ਕੇ 3 ਮਹੀਨਿਆਂ ਦੇ ਵਿੱਚ ਵਿੱਚ ਖਤਮ ਹੋ ਜਾਏ ਤੇ ਜਲਦੀ ਤੋਂ ਜਲਦੀ ਜਿਹੜੇ ਇਹ ਕਾਤਲ ਹੈਗੇ ਆ, ਠੀਕ ਹੈ, ਜਿਹੜੇ ਇਹਨੇ ਦਰਿੰਦੇ ਹੈਗੇ ਆ, ਇਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ।
3 ਮਹੀਨਿਆਂ ਦੇ ਵਿੱਚ ਵਿੱਚ ਅਪੀਲ ਹੈਗੀ ਹੈ ਕਿ ਇਹ ਕੇਸ ਨੂੰ ਜਲਦੀ ਤੋਂ ਜਲਦੀ ਸਪੀਡੀ ਟ੍ਰਾਇਲ ਕਰਕੇ, ਆਰਡਰ ਕਰਕੇ, ਸਪੀਡ ਦੇ ਨਾਲ ਦੀ ਨਾਲ ਮੁਕੰਮਲ ਕਰਕੇ ਸਜ਼ਾ ਦਿੱਤੀ ਜਾਵੇ, ਤਾਂ ਜੋ ਇਤਿਹਾਸ ਦੇ ਵਿੱਚ ਵੀ ਅੱਗੇ ਤੋਂ ਜਿਹੜੇ ਇਹ ਜਿਹੇ ਦਰਿੰਦੇ ਹੈਗੇ ਉਹਨਾਂ ਨੂੰ ਯਾਦ ਰਹੇ ਕਿ ਅਗਰ ਇਸ ਤਰ੍ਹਾਂ ਦਾ ਅੰਜਾਮ ਦੇਵਾਂਗੇ ਤਾਂ ਹਸ਼ਰ ਬਹੁਤ ਬੁਰਾ ਹੈ।
ਫਾਂਸੀ ਦੀ ਸਜ਼ਾ ਦੀ ਮੰਗ ਹੈ।
ਇਹ ਜਿਹੜੀ ਸਾਡੇ ਡਾਕਟਰ ਬੇਟੀ ਦੀ ਇਹ ਬੇਰਹਿਮੀ ਦੇ ਨਾਲ ਬਲਾਤਕਾਰ ਕਰਕੇ ਉਸ ਦਾ ਕਤਲ ਕੀਤਾ ਗਿਆ, ਅਸੀਂ ਇਸ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ। ਸਰਕਾਰ ਦੀ ਵੀ ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਵੀ ਇਹ ਬੱਚੀਆਂ ਸਾਡੀਆਂ ਸੇਫ ਨਹੀਂ, ਡਾਕਟਰ ਸੇਫ ਨਹੀਂ। ਇਹ ਬਹੁਤ ਮੰਦਭਾਗੀ ਘਟਨਾ ਹੈ। ਇਸ ਜਿਹੜਾ ਸ਼ਖਸ ਹੈ ਜਿਹਨੇ ਇਹ ਕੰਮ ਕੀਤਾ, ਉਹਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ। ਅਸੀਂ ਇਹ ਪ੍ਰੋਟੈਸਟ ਇਸ ਲਈ ਕੱਢ ਰਹੇ ਹਾਂ ਵੀ ਇਹ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ। Thank you.
ਜੀ, ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਕਾਰਨ ਸੀ?
ਕਲਕੱਤਾ ਦੇ ਵਿੱਚ ਇੱਕ ਡਾਕਟਰ ਸਾਹਿਬਾਨ ਦੀ ਹੈਵਾਨੀਅਤ ਦੀਆਂ ਹੱਦਾਂ ਪਾਰ ਕਰਦੇ ਹੋਏ ਕੁਝ ਵਿਅਕਤੀਆਂ ਵੱਲੋਂ ਬਲਾਤਕਾਰ ਕੀਤਾ ਗਿਆ ਔਰ ਬਲਾਤਕਾਰ ਤੋਂ ਬਾਅਦ ਉਸ ਦੀ ਹੱਤਿਆ ਕਰ ਦਿੱਤੀ ਗਈ। ਸਾਡੀਆਂ ਮੰਗਾਂ ਨੇ, ਜੋ ਆਲ ਇੰਡੀਆ ਜੋ ਡਾਕਟਰਾਂ ਦੀ ਫੈਡਰੇਸ਼ਨ ਹੈ, ਉਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ ਔਰ ਸਾਡਾ ਪ੍ਰੋਟੈਸਟ ਇਹੀ ਹੈ ਕਿ ਉਸ ਡਾਕਟਰ ਸਾਹਿਬਾਨ ਸਾਡੀ ਭੈਣ ਨੂੰ ਇਨਸਾਫ ਮਿਲੇ ਅਤੇ ਜਿਹੜੀਆਂ ਵੀ ਡਾਕਟਰਾਂ ਦੀਆਂ ਮੰਗਾਂ ਉਹ ਬਿਲਕੁਲ ਜਾਇਜ਼ ਨੇ, ਸਰਕਾਰ ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਮੰਨੇ। ਔਰ ਜਿਹੜੀ ਸੀਬੀਆਈ ਦੀ ਜਾਂਚ ਹੋ ਰਹੀ ਹੈ, ਉਸ ਵਿੱਚ ਵੀ ਜਾਣਬੁੱਝ ਕੇ ਰੁਕਾਵਟਾਂ ਪਾਈਆਂ ਜਾ ਰਹੀਆਂ ਕਿ ਉਸ ਪਰਿਵਾਰ ਨੂੰ, ਉਹ ਸਾਡੀ ਭੈਣ ਨੂੰ ਇਨਸਾਫ ਨਾ ਮਿਲੇ। ਸਾਡਾ ਪ੍ਰੋਟੈਸਟ ਅੱਜ ਉਹ ਸਰਕਾਰ ਦੇ ਵਿਰੁੱਧ ਵੀ ਹੈ ਅਤੇ ਡਾਕਟਰਾਂ ਨੂੰ ਜੋ ਇਨਸਾਫ ਮਿਲਣਾ ਚਾਹੀਦਾ ਉਹ ਵੀ ਸਾਡੀ ਮੰਗ ਹੈ।
ਸਰਕਾਰ ਨੂੰ ਬੇਨਤੀ।